ਸਰਪੰਚ ਸਾਹਿਬ ਮੰਨਵੀਂ, ਬਿੱਟੂ ਨਾਰੀਕੇ ਜੀ।
ਮੇਰੀ ਬੇਨਤੀ ਹੈ ਵੀ ਗਰਾਊਂਡ ਬਿਲਕੁਲ ਕਲੀਅਰ ਕਰ ਦਿਓ, ਗਰਾਊਂਡ ਬਿਲਕੁਲ ਕਲੀਅਰ ਕਰ ਦਿਓ।
300 ਦੀ ਪਹਿਲੀ ਰੇਡ ਹੈ ਜੀ ਰੁਪਿੰਦਰ ਜੀ।
ਇਧਰ ਨੌਜਵਾਨ kaka patran ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। kaka patran ਵਾਲਾ। ਲੈ ਵੀ ਬਾਈ, ਇਸ ਮੈਚ ਤੋਂ ਬਾਅਦ ਜਿਹੜੀ ਆਪਾਂ ਚਾਨਣੀ ਲਹਾ ਦਿਆਂਗੇ। ਜਿਹੜੇ ਮੇਰੇ ਵੀਰ ਨਹੀਂ ਖੇਡ ਰਹੇ, ਬੈਠ ਜਾਓ। ਮੱਖਣਾ, ਇਹ ਮੱਖਣਾ, ਬੈਠ ਜਾ ਨੌਜਵਾਨਾ, ਮੇਰੀ ਬੇਨਤੀ ਆ, ਬੈਠ ਜਾਓ। ਇਧਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਦਾ ਹੋਇਆ ਤਕੜਾ ਜੱਫਾ ਇੱਕ ਪਾਸੇ ਇਹ jonti kalsian ਵਾਲਾ, ਜਿਹਨੇ ਪਹਿਲੀ ਰੇਡ ਤੇ ਡੇਢ ਦਾ ਮੇਰੇ ਵੀਰੋ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਦਿੱਤਾ। ਇਹ ਦਿੜਬਾ ਮੰਡੀ ਤੇ ਕਹਿੰਦੇ ਲਸਾੜੇ ਦੀਆਂ ਟੀਮਾਂ ਦੇ ਦਰਮਿਆਨ ਬੜਾ ਤਕੜਾ ਮੈਚ ਖੇਡ ਕਬੱਡੀ ਦਾ ਇਸ ਵੇਲੇ ਖੇਡਿਆ ਜਾ ਰਿਹਾ ਹੈ। ਇਹ ਗੁਰਜਿੰਦਰ ਸਿੰਘ ਗਿਆਨੀ ਲਸਾੜੇ ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ ਰਣੀਆਂ ਤੇ ਸੱਤੀ ਦੋਨੋਂ ਭਰਾ ਕੰਨੀਆਂ ਤੇ ਨੇ, ਵਿਚਕਾਰ ਕਹਿੰਦੇ ਧਿਆਨ ਤੇ ਦਰਸ਼ਨ, ਚਾਰਾਂ ਦੀ ਘੁੰਮਦੀ ਹੋਈ ਚੇਨ। ਇਧਰ ਕਹਿੰਦੇ ਧਿਆਨ ਦੇ ਨਾਲ ਮੁਕਾਬਲਾ ਹੋ ਚੁੱਕਿਆ, ਇੱਕ ਪਾਸੇ ਗੁਰਜਿੰਦਰ ਔਰ ਦੂਸਰੇ ਪਾਸੇ ਧਿਆਨ। ਬੱਲੇ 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 ਬੱਲੇ। ਆਹ ਲਓ ਜੀ ਪੁਆਇੰਟ ਜਾਫੀ ਦਾ। ਇਹ ਪੁਆਇੰਟ ਕਹਿੰਦੇ ਧਿਆਨ ਦਿੜਬੇ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਹ ਪੁਆਇੰਟ ਮੇਰੇ ਵੀਰੋ ਗੁਰਧਿਆਨ ਸਿੰਘ ਧਿਆਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਇਹ ਹਰਿਆਣੇ ਵਾਲਾ ਤਾਊ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ, ਹਰਿਆਣੇ ਵਾਲਾ ਤਾਊ ਇਸ ਵੇਲੇ ਕਬੱਡੀ ਪਾ ਰਿਹਾ। ਲੈ ਵੀ ਵੀਰੋ, ਸਾਈਡ ਤੇ ਹੋ ਕੇ ਬੈਠ ਜਾਓ, ਤੁਸੀਂ ਕਿਉਂ ਖੜੇ ਹੋ? ਇਧਰ ਖੇਡ ਮੈਦਾਨ ਦੇ ਵਿੱਚ ਕਹਿੰਦੇ ਬਲਜੀਤ ਤਾਊ ਹਰਿਆਣੇ ਵਾਲਾ ਇਸ ਵੇਲੇ। ਲੈ ਵੀ ਲਾਲੇ, ਆਪਾਂ ਸਪੋਰਟਸਮੈਨ ਸਪਿਰਿਟ ਦੀ ਭਾਵਨਾ ਦੇ ਨਾਲ ਇਸ ਖੇਡ ਮੈਦਾਨ ਦੇ ਵਿੱਚ ਖੇਡਣਾ ਹੈ। ਆਹ ਖਿਡਾਰੀ ਪਿਛਲੇ ਸਾਲ ਦਾ ਕਹਿੰਦੇ ਮੋਟਰਸਾਈਕਲ ਦਾ ਜੇਤੂ ਮੇਰੇ ਵੀਰੋ, ਇਸੇ ਗਰਾਊਂਡ ਦਾ ਬੱਬੂ ਲਸਾੜੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ ਚੰਨਾ ਭੇਟਾਂ ਵਾਲਾ ਜੁੜਿਆ ਹੋਇਆ Kabaddi365.com ਦੇ ਨਾਲ, ਪਿਛਲੇ Langrian ਦੇ ਟੂਰਨਾਮੈਂਟ ਦਾ ਬੈਸਟ ਜਾਫੀ ਕਮਲ ਹੁਣਾਂ ਨੂੰ ਮੁਬਾਰਕਬਾਦ ਭੇਜਦਾ ਮੇਰੇ ਵੀਰੋ। ਇਧਰ ਧਿਆਨ ਦੇ ਜੱਫੇ ਦਾ 100 ਦਾ ਮਾਨ ਸਨਮਾਨ ਪੁੱਜ ਚੁੱਕਿਆ ਹੈ। ਇਹ ਲਸਾੜੇ ਵਾਲਾ ਬੱਬੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ, ਲਸਾੜੇ ਵਾਲਾ ਬੱਬੂ ਮੇਰੇ ਵੀਰੋ। ਉਧਰ ਚਾਰਾਂ ਦੇ ਵਿੱਚੋਂ ਕਹਿੰਦੇ ਦਰਸ਼ਨ ਦੀ ਹਿੱਕ ਦੇ ਵਿੱਚ ਟੱਚ ਲੱਗਿਆ ਤੇ ਲਸਾੜੇ ਵਾਲਾ ਬੱਬੂ।
ਸਰਦਾਰ ਜਸਵੀਰ ਸਿੰਘ ਜੀ ਜੱਸੀ ਮੰਨਵੀਂ, ਉਹਨਾਂ ਦਾ ਮਾਨ ਸਨਮਾਨ ਕਰ ਰਹੇ ਆ ਜੀ ਮੀਰੀ ਪੀਰੀ।
ਉਹਨਾਂ ਦਾ ਮਾਨ ਸਨਮਾਨ ਕਰਨਗੇ ਜੀ ਮੋਹਨ ਸਿੰਘ ਜੀ ਭੇੜਪੁਰਾ, ਸੀਨੀਅਰ ਮੀਤ ਪ੍ਰਧਾਨ ਮੋਹਨ ਸਿੰਘ ਜੀ ਭੇੜਪੁਰਾ। ਇੱਕ ਮਿੰਟ ਆਇਓ ਜੀ।
ਹਾਂਜੀ।
ਲਓ ਰਾਜ ਝੋਟ ਮੇਰੇ ਵੀਰੋ, ਰਾਜ ਝੋਟ, ਰਾਜ ਝੋਟ ਇਸ ਵੇਲੇ ਕਬੱਡੀ ਪਾ ਰਿਹਾ ਰਾਜ ਝੋਟ। ਇਹ ਦਿੜਬੇ ਵਾਲਾ ਕਹਿੰਦੇ ਸੀਨੀਅਰ ਕਬੱਡੀ ਖਿਡਾਰੀ ਰਾਜ ਝੋਟ ਇਸ ਵੇਲੇ ਕਬੱਡੀ ਪਾ ਰਿਹਾ। ਉਧਰ nona bhani ਬੜਿੰਗਾ ਵਾਲਾ ਤੇ ਨਾਲ ਫੈਸਲਾ ਹੋ ਚੁੱਕਿਆ ਹੈ ਵੀ ਪੁਆਇੰਟ ਮੇਰੇ ਵੀਰੋ ਦਿੜਬਾ ਮੰਡੀ ਦੀ ਟੀਮ ਦੇ ਹਿੱਸੇ ਜਾ ਜੁੜਿਆ, ਦਿੜਬਾ ਮੰਡੀ ਦੀ ਟੀਮ ਦੇ ਹਿੱਸੇ ਜਾ ਜੁੜਿਆ। ਇਹ ਦੋਨੋਂ ਸਾਈਡਾਂ ਤੋਂ ਜਿਹੜੇ ਮੇਰੇ ਵੀਰਾਂ ਨੇ ਟੀ-ਸ਼ਰਟਾਂ ਚੱਕਣੀਆਂ ਉਹ ਕਾਹਤੋਂ ਖੜਦੇ ਆ? ਪਲੀਜ਼ ਬੈਠ ਜਾਓ। ਇਸ ਤੋਂ ਬਾਅਦ ਮੇਰੀ ਬੇਨਤੀ ਆ, ਮੈਂ ਕੱਲੇ ਕੱਲੇ ਦਾ ਨਾਮ ਬੋਲੂੰਗਾ, ਫੇਰ ਨਾ ਆਖੋ ਮੇਰੀ ਬੇਇੱਜ਼ਤੀ ਹੋ ਗਈ। ਜਿਹੜੇ ਮੇਰੇ ਵੀਰਾਂ ਨੇ ਟੀ-ਸ਼ਰਟਾਂ ਚੱਕਣੀਆਂ ਆਉਂਦੀਆਂ ਇੱਕ ਸਾਈਡ ਤੇ ਹੋ ਕੇ ਬੈਠ ਜਾ ਕਰੋ। ਇਹਨਾਂ ਦਾ ਕੀ ਕਸੂਰ ਆ, ਤੁਹਾਡੀ ਕਬੱਡੀ ਦੇਖਣ ਆਏ ਆ ਯਾਰ। ਇਧਰ ਰਣੀਆ ਦਿੜਬੇ ਵਾਲਾ ਤੇ ਦੂਸਰੇ ਪਾਸੇ ਨੌਜਵਾਨ ਬੱਬੂ ਲਸਾੜੇ ਵਾਲਾ ਮੇਰੇ ਵੀਰੋ, ਬੱਬੂ ਲਸਾੜੇ ਦਾ ਤੇ ਰਣੀਆ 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 ਰਣੀਆ, ਵਾਹ ਓਏ ਲਸਾੜੇ ਵਾਲਾ ਬੱਬੂ ਮੇਰੇ ਵੀਰੋ। ਜੇ ਤੇ ਮੈਚ ਦਾ ਸਟਾਰਟਿੰਗ ਦੇ ਵਿੱਚ ਹੀ ਨਜ਼ਾਰਾ ਆ ਰਿਹਾ, ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਮੇਰੇ ਵੀਰੋ।
ਸਰਦਾਰ ਜਗਤਾਰ ਸਿੰਘ ਜੀ ਉਹਨਾਂ ਵੱਲੋਂ 100 ਰੁਪਈਆ ਜੀ ਇਸ ਕਬੱਡੀ ਦੇ।
ਇਹ ਲਾਂਗੜੀਆਂ ਦਾ ਟੂਰਨਾਮੈਂਟ ਹੈ, ਲਾਂਗੜੀਆਂ ਦਾ ਟੂਰਨਾਮੈਂਟ ਮੇਰੇ ਵੀਰੋ।
ਸਰਦਾਰ ਜਗਤਾਰ ਸਿੰਘ ਜੀ, ਸ੍ਰੀ ਗੁਰੂ ਅੰਗਦ ਦੇਵ ਸਕੂਲ Langrian.
ਇਹ kaka patran ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਨੌਜਵਾਨ kaka patran ਵਾਲਾ। ਇੱਕ ਪਾਸੇ ਕਹਿੰਦੇ ਜੌਂਟੀ ਤੇ ਨਾਲ ਗੱਭਰੂ nona bhani ਬੜਿੰਗਾ ਵਾਲਾ ਮੇਰੇ ਵੀਰੋ। ਨੋਨਾ ਪੈਰਾਂ ਦਾ ਪੱਕਾ ਹੈ ਬਹੁਤ ਜ਼ਿਆਦਾ, ਚੰਨਾ ਝਾਕੇ ਤੇ ਰੇਡਰ ਨੂੰ ਫੜੀ ਜਾਂਦਾ। ਹੁਣ ਨੋਨੇ ਭੈਣੀ ਵਾਲੇ ਨੇ ਕਹਿੰਦੇ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਕਾਕੇ ਪੱਤੜਾਂ ਵਾਲੇ ਦੇ ਨਾਲ ਹੋ ਚੁੱਕਿਆ ਹੈ। ਆਓ ਵਾਹ ਓਏ ਨੌਜਵਾਨ, ਇੱਕ ਪਾਸੇ ਨੋਨਾ ਤੇ ਦੂਸਰੇ ਪਾਸੇ ਮੇਰੇ ਵੀਰੋ। ਹੁਣ ਜਿਹੜਾ ਰਾਜੂ ਜੀ, ਅਮਰਿੰਦਰ ਰਾਜੂ ਜੀ, ਹੁਣ ਜਿਹੜਾ ਮਾਹੌਲ ਥੋੜਾ ਗਰਮ ਹੋਇਆ, ਪਹਿਲਾਂ ਤੇ ਕਹਿੰਦੇ ਥੋੜੀ ਸ਼ਾਂਤਮਈ ਢੰਗ ਦੇ ਨਾਲ ਮੈਚ ਚੱਲ ਰਹੀ ਸੀ। ਲੈ ਵੀ ਸੈਦੋ ਕੇ ਵਾਲਿਆ, ਇਹ ਸਵਾਦ ਆ ਕਬੱਡੀ ਦਾ। ਇੱਧਰ ਜਿਹੜੇ ਮੇਰੇ ਵੀਰ ਖੜੇ ਆ ਪਲੀਜ਼ ਬੈਠ ਜਾਣ ਜਿਹੜੇ ਮੇਰੇ ਵੀਰ। ਉਧਰ ਸੱਤੀ ਦਿੜਬੇ ਵਾਲਾ ਮੇਰੇ ਵੀਰੋ, ਸੱਤੀ ਦਿੜਬੇ ਵਾਲਾ। ਬੈਠੀ ਦਾ ਨਹੀਂ, ਬੈਠੀ ਦਾ ਨਹੀਂ ਸੋਚੋ। ਮੇਰੀ ਬੇਨਤੀ ਆ ਯਾਰ, ਕਿਉਂ ਉਹਨਾਂ ਦਾ ਸਵਾਦ ਖਰਾਬ ਕਰੀ ਜਾਂਦੇ ਹੋ?
100 ਰੁਪਈਆ ਸਰਦਾਰ ਜਗਤਾਰ ਸਿੰਘ SGAD ਉਹਨਾਂ ਵੱਲੋਂ 100 ਇਸ ਰੇਡ ਤੇ। ਹਾਂਜੀ ਰਵਿੰਦਰ ਜੀ।
ਮੇਰੀ ਬੇਨਤੀ ਹੈ ਕਬੱਡੀ ਦੇ ਖਿਡਾਰੀਆਂ ਨੂੰ ਜਿਹੜੇ ਨਹੀਂ ਖੇਡ ਰਹੇ ਪਲੀਜ਼ ਇੱਕ ਸਾਈਡ ਤੋਂ ਬੈਠ ਜਾਣ। ਲੈ ਪ੍ਰਦੀਪ ਥੋੜਾ ਤੂੰ ਵੀ ਤੁਰ ਫਿਰ ਕੇ ਨੌਜਵਾਨ ਹੈ, ਚੇਨ ਦੀ ਕੰਧ ਨਹੀਂ ਬਣਨੀ। ਉਧਰ ਕਹਿੰਦੇ ਚੇਨ ਦੀ ਕੰਧ ਬਣ ਚੁੱਕਿਆ jonti kalsian ਵਾਲਾ ਤੇ ਦੂਸਰੇ ਪਾਸੇ ਇਹ ਹਰਿਆਣੇ ਵਾਲਾ ਤਾਇਆ, ਹਰਿਆਣੇ ਵਾਲਾ ਤਾਇਆ ਮੇਰੇ ਵੀਰੋ, ਹਰਿਆਣੇ ਵਾਲਾ ਤਾਇਆ, ਹਰਿਆਣੇ ਦਾ ਸ਼ੋਰਾ ਇਸ ਵੇਲੇ ਦਿੜਬੇ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਰਿਹਾ ਹੈ, ਹਰਿਆਣੇ ਦਾ ਸ਼ੋਰਾ।
100 ਮਨਜਿੰਦਰ ਸਿੰਘ ਜੀ ਮਿੱਠੂ ਉਹਨਾਂ ਵੱਲੋਂ, 100 ਮਿੱਠੂ ਵੱਲੋਂ ਜੀ।
ਲੈ ਵੀ ਵੀਰ ਗੁਰਪ੍ਰੀਤ, ਇਹ ਮਾਇਆ ਦੇ ਗੱਫੇ ਲਿਖ ਲੈ, ਬਾਅਦ ਦੇ ਵਿੱਚ ਜ਼ਰੂਰ ਬੋਲ ਦੇਵੀਂ। ਇਧਰ ਨੌਜਵਾਨ ਬੱਬੂ ਲਸਾੜੇ ਵਾਲਾ ਮੇਰੇ ਵੀਰੋ, ਪਿਛਲੇ ਸਾਲ ਦੇ ਇਸੇ ਟੂਰਨਾਮੈਂਟ ਦਾ ਮੋਟਰਸਾਈਕਲ ਦਾ ਜੇਤੂ, ਅੱਜ ਜੇਤੂ ਕੌਣ ਬਣਦਾ ਇਹ ਸਮਾਂ ਦੱਸੂ ਮੇਰੇ ਵੀਰੋ। ਲਸਾੜੇ ਵਾਲੇ ਬੱਬੂ ਦੀ ਪਈ ਹੋਈ ਰੇਡ ਤੇ ਇਧਰ ਧਿਆਨ ਦਿੜਬੇ ਵਾਲਾ ਔਰ ਦੂਸਰੇ ਪਾਸੇ ਕਹਿੰਦੇ babbu lasara, babbu lasara ਤੇ ਧਿਆਨ, ਬੱਲੇ ਬੱਲੇ ਹੋਈ ਪਈ ਮੇਰੇ ਵੀਰੋ। ਆਹ ਵੇਖੋ ਜੀ, ਇਹ ਪੁਆਇੰਟ ਬੱਬੂ ਲਸਾੜੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਹ ਪੁਆਇੰਟ ਬੱਬੂ ਲਸਾੜੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਮਲਕੀਤ।
ਕੱਟੇ ਵਾਲੀਆ ਮੇਰੇ ਵੀਰੋ, ਇਹ ਮਾਇਆ ਦੇ ਜੱਫੇ ਪੁੱਜਦਾ ਕਰਦਾ। ਉਧਰ ਰਿੰਕੂ ਨਿਊਜ਼ੀਲੈਂਡ ਕਹਿੰਦਾ ਦੋਨੋਂ ਪਾਸੋਂ ਜਿੰਨੇ ਜੱਫੇ ਲਾਉਣਗੇ ਕਮਲ ਦਾ ਵੀਰ ਹਰ ਇੱਕ ਜੱਫੇ ਦਾ 100 ਦੇ ਨਾਲ ਮਾਣ ਕਰੂ ਸਾਡਾ ਰਿੰਕੂ ਨਿਊਜ਼ੀਲੈਂਡ ਮੇਰੇ ਵੀਰੋ। ਇਧਰ ਨੌਜਵਾਨ ਰਾਜ ਝੋਟ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਰਾਜ ਝੋਟ ਮੇਰੇ ਵੀਰੋ। ਲੈ ਵੀ ਸਿਟੀ ਲਾਈਟ ਵਾਲਿਓ ਥੋੜਾ ਤੁਸੀਂ ਵੀ ਮੇਰੇ ਵੀਰੋ ਤੁਰ ਫਿਰ ਕੇ, ਲੈ ਵੀ ਪ੍ਰਦੀਪ ਸਾਹਿਬ ਤੂੰ ਵੀ ਤੁਰ ਫਿਰ ਕੇ ਨੌਜਵਾਨ ਹੈ। gurjinder giyani ਲਸਾੜੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ gurjinder giyani. ਉਧਰ ਦਿੜਬੇ ਦੀ ਟੀਮ ਦੇ ਕਹਿੰਦੇ ਚਾਰਾਂ ਦੇ ਵਿੱਚੋਂ ਵੇਖਦਾ ਵੀ ਆਹ ਸਟਾਪ ਲਾਈਨ ਹੈ ਜਿਹੜੀ, ਜਿਵੇਂ ਲੋਪੋ ਵਾਲਾ ਕਹਿੰਦਾ ਹੁੰਦਾ ਵੀ ਕੰਪਿਊਟਰ ਤੇ ਚੱਲਦੀ ਹੈ। ਆਹ ਜਾਫੀ ਅਭਿਸ਼ੇਕ ਬੱਚਨ ਦੀ ਟੀਮ ਦੇ ਲਈ ਪਿੰਕ ਪੈਂਥਰ ਦਾ, ਜੈਪੁਰ ਦੀ ਟੀਮ ਦੇ ਲਈ ਕਹਿੰਦੇ ਪ੍ਰੋ ਲੀਗ ਦੇ ਵਿੱਚ ਖੇਡਿਆ ਮੇਰੇ ਵੀਰੋ। ਇੱਕ ਪਾਸੇ ਰਣੀਆਂ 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 ਰਣੀਆਂ, ਬੱਲੇ ਬੱਲੇ ਹੋ ਗਈ ਮਿੱਤਰੋ, ਸਵਾਦ ਆ ਗਿਆ ਮੇਰੇ ਵੀਰੋ, ਸਵਾਦ ਆ ਗਿਆ।
100 ਰੁਪਿਆ ਸਰਦਾਰ ਜਗਤਾਰ ਸਿੰਘ ਐਮਪੀਏ ਜੀ। 100 ਮਨਜਿੰਦਰ ਮਿੱਠੂ, 200 ਦਾ ਜੱਫਾ ਜੀ ਇਹ 200 ਦਾ।
ਜੇ ਤੇ ਨਜ਼ਾਰਾ ਆਇਆ ਇੱਕ ਵਾਰੀ ਲਲਕਾਰਾ ਮਾਰ ਕੇ ਦੱਸ ਦੋ ਮੇਰੇ ਵੀਰੋ। ਇਹ ਆ ਲਾਂਗੜੀਆਂ ਦਾ ਕਬੱਡੀ ਕੱਪ ਮੇਰੇ ਵੀਰੋ, ਲਾਂਗੜੀਆਂ ਦਾ ਕਬੱਡੀ ਕੱਪ ਕਹਿੰਦੇ ਐਨ ਭਰ ਜੋਬਨ ਤੇ ਚੱਲ ਰਿਹਾ। ਅੱਜ ਤੇ ਦੂਜੇ ਰਾਉਂਡ ਦਾ ਜਿਹੜਾ ਇਹ ਮੈਚ 8ਵਾਂ ਮੈਚ ਹੀ ਖੇਡਿਆ ਜਾ ਰਿਹਾ। ਤੀਜੇ ਰਾਉਂਡ ਦੇ ਵਿੱਚ 13 ਰਹਿ ਜਾਣੀਆਂ ਤੇ 13 ਹੀ ਸਿਰੇ ਦੀਆਂ ਟੀਮਾਂ ਮੇਰੇ ਵੀਰੋ। ਇਧਰ ਨੋਨਾ ਭੈਣੀ ਵਾਲਾ ਲੱਗਦਾ ਹੋਇਆ ਖੇਡ ਮੈਦਾਨ ਦੇ ਵਿੱਚ ਜੱਫਾ ਮੇਰੇ ਵੀਰੋ, ਨੋਨੇ ਭੈਣੀ ਵਾਲੇ ਦਾ। ਲਓ ਅਗਲੀ ਰੇਡ ਬੱਬੂ ਲਸਾੜੇ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਇਹ ਲਸਾੜੇ ਵਾਲਾ ਕਹਿੰਦੇ ਗਿੱਲ ਪਰਿਵਾਰ ਦਾ ਇਸ ਵੇਲੇ ਬੱਬੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵੱਧ ਚੁੱਕਿਆ ਹੈ। ਉਧਰ ਚਾਰਾਂ ਦੇ ਵਿੱਚੋਂ ਦੇਖਦਾ ਦੋਨੋਂ ਭਰਾਵਾਂ ਨੇ ਕੰਨੀਆਂ ਮੱਲੀਆਂ ਹੋਈਆਂ ਨੇ, ਪਰ ਅਵਤਾਰ ਸਿੰਘ ਤੋਲੇਵਾਲ ਦਾ ਫੈਸਲਾ ਕਰਦਾ ਹੋਇਆ ਵੀ ਪੁਆਇੰਟ ਬੱਬੂ ਲਸਾੜੇ ਦੇ ਹਿੱਸੇ ਜਾ ਜੁੜਿਆ। ਪੁਆਇੰਟ ਮੇਰੇ ਵੀਰੋ ਇਸ ਵੇਲੇ ਬੱਬੂ ਲਸਾੜੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਰੈਫਰੀ ਦਾ ਫੈਸਲਾ ਮੇਰੇ ਵੀਰੋ ਅੰਤਮ ਹੋਣਾ ਹੈ, ਰੈਫਰੀ ਦਾ ਫੈਸਲਾ ਜਿਹੜਾ ਅੰਤਮ ਹੋਣਾ। ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਬੈਠ ਜਾਓ ਯਾਰ, ਤੁਸੀਂ ਕਰਨਾ ਹੀ ਕੀ ਹੈ ਖੜ ਕੇ।
ਦਲਵਿੰਦਰ ਸਿੰਘ ਬਾਗੜੀਆਂ ਆਸਟ੍ਰੇਲੀਆ, ਉਹਨਾਂ ਵੱਲੋਂ ਇਸ ਰੇਟ ਤੇ 100 ਹੈ ਜੀ। ਹਾਂਜੀ ਰੁਪਿੰਦਰ ਜੀ।
ਲੈ ਵੀ ਮੱਖਣਾ ਬੈਠ ਜਾ ਜਰਾ ਨੌਜਵਾਨ। ਇਧਰ ਕਹਿੰਦੇ ਰਾਜ ਝੋਟ ਇਸ ਵੇਲੇ ਕਬੱਡੀ ਪਾ ਰਿਹਾ, ਦਿੜਬੇ ਵਾਲਾ ਰਾਜ ਝੋਟ ਮੇਰੇ ਵੀਰੋ। ਉਧਰ ਚਾਰਾਂ ਦੇ ਵਿੱਚੋਂ ਕਹਿੰਦੇ jonti kalsian ਵਾਲਾ, ਪਰ ਰਾਜ ਝੋਟ ਕਹਿੰਦੇ ਯੂਰਪ ਦੇ ਖੇਡ ਮੈਦਾਨਾਂ ਦਾ ਇਸ ਸਾਲ ਇਹ ਗੱਭਰੂ ਸ਼ਿੰਗਾਰ ਬਣਿਆ। ਇਸ ਵੇਲੇ ਪੁਆਇੰਟ ਲੈ ਕੇ ਮੇਰੇ ਵੀਰੋ ਵਾਪਸ ਜਾਂਦਾ ਹੋਇਆ ਰਾਜ ਝੋਟ ਦਿੜਬੇ ਦਾ। ਪਰ ਅਗਲੀ ਰੇਡ ਲਸਾੜੇ ਵਾਲਾ ਬੱਬੂ ਇਸ ਵੇਲੇ ਪਾਉਣ ਦੇ ਲਈ ਵਾਧਾ ਹੋਇਆ। ਲਸਾੜੇ ਵਾਲਾ ਬੱਬੂ ਇਹ ਨੌਜਵਾਨ ਕਬੱਡੀ ਪਾ ਰਿਹਾ ਮੇਰੇ ਵੀਰੋ, ਲਸਾੜੇ ਵਾਲਾ ਬੱਬੂ। ਇਧਰ ਕਹਿੰਦੇ ਸੱਤੀ ਦੇ ਨਾਲ ਮੁਕਾਬਲਾ ਤੇ ਪੁਆਇੰਟ ਲਸਾੜੇ ਵਾਲੇ ਬੱਬੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਅਗਲਾ ਮੈਚ ਮਠੱਡਾ ਕਲਾਂ ਤੇ ਕਪਿਆਲ ਦੀਆਂ ਟੀਮਾਂ ਦੇ ਦਰਮਿਆਨ ਮੇਰੇ ਵੀਰੋ ਇਸ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਉਧਰ ਦੁੱਗਾ ਵਾਲਾ ਖੁਸ਼ੀ ਤੇ ਨਾਲ ਕਹਿੰਦੇ ਵਰਿੰਦਰ ਦੌਧਰ ਵੀ ਅਗਲੇ ਮੈਚ ਦੇ ਲਈ ਮੇਰੇ ਵੀਰੋ ਕਪਿਆਲ ਦੀ ਟੀਮ ਦੇ ਲਈ ਜੱਫੇ ਲਾਉਣਗੇ। ਤਾਰੀ ਗੱਗੀ ਕਲੱਬ ਖੀਰਾਂ ਵਾਲੀ ਤੇ ਨੱਥੋ ਹੇੜੀ, ਪੰਜ ਗਰਾਈ ਤੇ ਘਣੀਵਾਲ ਸੈਦੋ ਕਿਤੇ ਉਹਦੇ ਵਿੱਚੋਂ ਜੇਤੂ ਟੀਮ ਮੈਨੂੰ ਦੱਸ ਦਿਓ, ਮੇਰਾ ਖਿਆਲ ਚਾਹੁੰਦੇ ਦੀ ਟੀਮ ਜੇਤੂ ਸੀਗੀ। ਇਧਰ ਨੌਜਵਾਨ kaka patran ਵਾਲਾ ਇਸ ਵੇਲੇ ਚੰਡੀਗੜ੍ਹ ਦੇ ਏਰੀਏ ਦਾ, ਪਰ ਆਹ ਖਿਡਾਰੀ ਕਹਿੰਦੇ ਰਾਏਕੋਟ ਦੇ ਏਰੀਏ ਦਾ ਮੇਰੇ ਵੀਰੋ। ਇਹ nona ਭੈਣੀ ਵਾਲਾ ਆਹ ਮੈਚ ਦੇ ਵਿੱਚ ਕਹਿੰਦੇ ਸਭ ਤੋਂ ਵੱਧ ਜੱਫੇ ਵੇਖਣ ਨੂੰ ਮਿਲੇ ਗਏ।
ਵਾਹ ਜੀ ਵਾਹ। ਦਲਜੀਤ ਸਿੰਘ ਆਸਟ੍ਰੇਲੀਆ ਉਹਨਾਂ ਵੱਲੋਂ 100 ਜੀ ਇਸ ਜੱਫੇ ਦੇ। ਦਲਜੀਤ ਸਿੰਘ ਆਸਟ੍ਰੇਲੀਆ ਉਹਨਾਂ ਵੱਲੋਂ 100 ਇਸ ਜਾਫੀ ਦੇ ਲਈ। ਹਾਂਜੀ।
ਆਹ ਮੈਚ ਦੇ ਵਿੱਚ ਕਹਿੰਦੇ ਸਭ ਤੋਂ ਵੱਧ ਜੱਫੇ ਲੱਗੇ ਆ ਮੇਰੇ ਵੀਰੋ। ਹੁਣ ਵੇਖਦਾ ਵੀ ਨੌਜਵਾਨ ਬੱਬੂ ਲਸਾੜੇ ਵਾਲਾ ਲਗਾਤਾਰ ਕਬੱਡੀਆਂ ਜਿਹੜੀ ਆਪਣੀ ਟੀਮ ਦੇ ਲਈ ਪਾ ਰਿਹਾ ਹੈ। ਉਧਰ ਦਿੜਵੇ ਦੀ ਟੀਮ, ਜਿਵੇਂ ਸਾਡੇ ਕਮੈਂਟੇਟਰ ਸਾਥੀ ਕਮੈਂਟੇਟਰ ਦੱਸਦੇ ਆ ਵੀ ਸਭ ਤੋਂ ਵੱਧ ਮੋਟਰਸਾਈਕਲ ਜੇਤੂ ਟੀਮ ਹੈ, 6 ਗੱਡੀਆਂ ਜਿੱਤੀਆਂ। ਆ ਜਾਫੀ ਕਹਿੰਦੇ ਧਿਆਨ ਦਿੜਬੇ ਵਾਲਾ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ, ਪਰ ਪੁਆਇੰਟ ਲਸਾੜੇ ਵਾਲਾ ਬੱਬੂ, ਲਸਾੜੇ ਵਾਲਾ ਬੱਬੂ। ਇਹ ਬਲਜੀਤ ਤਾਊ ਹਰਿਆਣੇ ਵਾਲਾ ਮੇਰੇ ਵੀਰੋ, ਪੰਜਾਬ ਦਾ ਤਾਇਆ ਤੇ ਹਰਿਆਣੇ ਦਾ ਤਾਊ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹ ਹਰਿਆਣੇ ਵਾਲਾ ਬਲਜੀਤ ਤਾਊ ਹੈ, ਪਰ ਡਬਲ ਟੱਚ ਹੋ ਚੁੱਕਿਆ ਲਾਲੇ ਲਸਾੜੇ ਵਾਲੇ ਦੇ ਨਾਲ ਮੇਰੇ ਵੀਰੋ। ਪਰ ਪੁਆਇੰਟ ਇਸ ਵੇਲੇ ਆਪਾਂ ਵੇਖੀਏ ਰੇਡਰ ਦੇ ਹਿੱਸੇ ਜਾ ਜੁੜਿਆ। ਇੱਕ ਵਾਰੀ ਤਾੜੀ ਜੀ ਮਾਰ ਕੇ ਮਾਹੌਲ ਜਿਹੜਾ ਜ਼ਰੂਰ ਗਰਮ ਕਰ ਦਿਓ ਜੇ ਮੈਚ ਦਾ ਸਵਾਦ ਆਇਆ ਮੇਰੇ ਵੀਰੋ। ਤਕੜੇ ਮੈਚ ਅੱਜ Langrian ਦੇ ਵਿੱਚ ਖੇਡੇ ਜਾ ਰਹੇ ਆ। Miri Piri and welfare club Langrian ਨੂੰ ਮੁਬਾਰਕਬਾਦ ਹੈ ਇਸ ਵੱਡੀ ਕਾਮਯਾਬੀ ਦੀ ਮੇਰੇ ਵੀਰੋ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੀਆਂ ਰੌਣਕਾਂ ਦੀ ਪਟਵਾਰ ਰੈਵਨਿਊ ਆਫ ਪੰਜਾਬ ਮੇਰੇ ਵੀਰੋ, ਸਾਰੇ ਪਟਵਾਰੀ ਪੁੱਜੇ ਹੋਏ ਨੇ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਲਸਾੜੇ ਵਾਲਾ ਬੱਬੂ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਤਾਰੀ ਗੱਗੀ ਕਲੱਬ ਖੀਰਾਂ ਵਾਲੀ ਤੇ ਨੱਥੋ ਏੜੀ, ਇਹ ਵੀ ਅਗਲੇ ਤੋਂ ਅਗਲੇ ਮੈਚ ਲਈ ਤਿਆਰ ਰਹਿਣ। ਗੱਗੀ ਕਲੱਬ ਖੀਰਾਂ ਵਾਲੀ ਤੇ ਨੱਥੋ ਏੜੀ, ਇਹਨਾਂ ਟੀਮਾਂ ਦਾ ਵੀ ਮੈਚ ਜਿਹੜਾ ਇਸ ਤੋਂ ਅਗਲੇ ਤੋਂ ਅਗਲਾ ਮੈਚ ਖੇਡਿਆ ਜਾਵੇਗਾ। ਇਧਰ ਰਾਜ ਝੋਟ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ, ਰਾਜ ਝੋਟ ਦਿੜਬੇ ਵਾਲਾ। ਉਧਰ nona ਭੈਣੀ ਵਾਲਾ, ਵਾਹ ਓਏ ਨੋਨਿਆ। ਇੱਕ ਪਾਸੇ nona ਭੈਣੀ ਵਾਲਾ ਤੇ ਦੂਸਰੇ ਪਾਸੇ ਰਾਜ ਝੋਟ, ਦੋਨੋਂ ਖਿਡਾਰੀਆਂ ਦੇ ਦਰਮਿਆਨ ਕਹਿੰਦੇ ਫਸਵਾਂ ਮੁਕਾਬਲਾ ਹਰਜੀ ਬਈ ਜਲਾਲ ਵਾਲਾ ਪਾਸੇ। ਇਹ ਸ਼ੇਰਾਂ ਦੀ ਟੱਕਰ ਹੈ, ਇਹ ਸ਼ੇਰਾਂ ਦੀ ਟੱਕਰ ਹੈ। ਵਾਹ ਓਏ ਨੌਜਵਾਨ, ਇਹ nona ਭੈਣੀ ਵਾਲਾ ਲਾ ਤਕੜਾ ਜੱਫਾ ਮੇਰੇ ਵੀਰੋ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਰਿਹਾ।
ਸਰਦਾਰ ਮਲਕੀਤ ਸਿੰਘ ਜੀ ਖੱਟੇ ਵਾਲੀਆ ਉਹਨਾਂ ਵੱਲੋਂ ਜਾਫੀ ਦੇ ਲਈ 100 ਰੁਪਏ ਦੇ ਮਾਨ ਨੇ ਜੀ। ਮਲਕੀਤ ਸਿੰਘ ਖੱਟੇ ਵਾਲੀਆ।
ਲਓ ਰਿਜ਼ਲਟ ਮੇਰੇ ਵੀਰੋ ਸੁਣ ਲਓ ਇੱਕ ਵਾਰੀ। 9 ਪੁਆਇੰਟ ਨੇ ਦਿੜਬਾ ਮੰਡੀ ਦੇ ਤੇ 12.5 ਪੁਆਇੰਟ ਨੇ ਲਸਾੜਾ ਗਿੱਲ ਦੇ। ਬਹੁਤ ਬਹੁਤ ਧੰਨਵਾਦ ਇਹਨਾਂ ਟੀਮਾਂ ਦਾ, ਉਹਨਾਂ ਦਰਸ਼ਕਾਂ ਦਾ ਧੰਨਵਾਦ ਹੈ। ਮੇਰੀ ਟੈਂਟ ਵਾਲੇ ਨੂੰ ਕਮਲ।